Drug ਦੇ ਇੱਕ ਪੁਰਾਣੇ ਮਾਮਲੇ ਨੂੰ ਲੈ ਕੇ ਸੀਨੀਅਰ ਅਕਾਲੀ ਆਗੂ bikrammajithia ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ bikrammajithia ਨੂੰ SIT ਵੱਲੋਂ ਦੁਬਾਰਾ ਫਿਰ ਤਲਬ ਕੀਤਾ ਗਿਆ। ਕਿੰਨੀ ਤਰੀਕ ਨੂੰ ਸੱਦਿਆ ਗਿਆ ਤੇ ਪੂਰਾ ਮਾਮਲਾ ਕੀ ਹੈ? ਦਰਅਸਲ ਡਰੱਗ ਮਾਮਲੇ ਵਿੱਚ ਜਿਹੜੀ DIG Harcharan Singh Bhullar ਦੀ ਅਗਵਾਈ ਵਿੱਚ ਸਿੱਟ ਜਾਂਚ ਕਰ ਰਹੀ ਹੈ, ਉਸ ਵੱਲੋਂ 6 ਮਾਰਚ ਨੂੰ bikrammajithia ਨੂੰ ਫਿਰ ਤੋਂ ਤਲਬ ਕੀਤਾ ਗਿਆ ਹੈ ਅਤੇ ਪੁੱਛ ਪੜਤਾਲ ਹੈ ਜਿਹੜੀ ਉਹਨਾਂ ਤੋਂ ਕੀਤੀ ਜਾਣੀ ਹੈ। ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਉਹਨਾਂ ਨੂੰ ਪੁੱਛ ਪੜਤਾਲ ਵਾਸਤੇ ਪਹਿਲਾਂ ਵੀ ਤਲਬ ਕੀਤਾ ਗਿਆ ਸੀ, ਪਰ ਕਿਸਾਨੀ ਸੰਘਰਸ਼ ਦੇ ਵਿੱਚ ਪੁਲਿਸ ਰੁੱਝੇ ਹੋਣ ਕਾਰਨ ਪੁੱਛ ਪੜਤਾਲ ਹੈ ਜਿਹੜੀ ਉਹ ਮੁਲਤਵੀ ਕਰ ਦਿੱਤੀ ਸੀ ਅਤੇ ਹੁਣ 6 ਮਾਰਚ ਨੂੰ bikrammajithia ਨੂੰ 11 ਵਜੇ ਪੁਲਿਸ ਲਾਈਨ ਦੇ ਵਿੱਚ ਪੇਸ਼ ਹੋਣ ਦੇ ਵਾਸਤੇ ਆਖਿਆ ਗਿਆ ਹੈ। ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ DIG Harcharan Singh Bhullar ਦੀ ਅਗਵਾਈ ਹੇਠ ਸਿੱਟ ਦੇ member SSP Varun Sharma, SPD Yogesh Sharma, DSP Jaswinder Singh Tiwana ਵੱਲੋਂ ਉਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਜਾਣੀ ਹੈ। ਇਹ ਵੀ ਦੱਸ ਦਈਏ ਕਿ ਪੜਤਾਲ ਹੈ ਜਿਹੜੀ ਇਸ ਸੰਬੰਧੀ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਦਰਸ਼ਕਾਂ ਨੂੰ ਇਹ ਵੀ ਚੇਤੇ ਹੋਣਾ ਕਿ bikrammajithia ਤੋਂ ਪਹਿਲਾਂ ਵੀ ਕਈ ਵਾਰ ਸਿੱਟ ਵੱਲੋਂ ਪੁੱਛ ਪੜਤਾਲ ਕੀਤੀ ਗਈ ਹੈ ਤੇ bikrammajithia ਨੇ ਜਿਹੜੇ ਉਹ ਪਟਿਆਲੇ ਦੇ ਵਿੱਚ ਜਿਹੜਾ ਪੁੱਛ ਪੜਤਾਲ ਵਾਸਤੇ ਜਾਂਦੇ ਵੀ ਰਹੇ ਨੇ, ਉਹਨਾਂ ਦੇ ਨਾਲ ਅਕਾਲੀ ਲੀਡਰ ਨੇ ਜਿਹੜੇ ਜਾਂ ਉਹਨਾਂ ਦੇ ਵਰਕਰ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਉੱਥੇ ਨਜ਼ਰ ਆਉਂਦੇ ਸੀ ਅਤੇ ਪੁੱਛ ਪੜਤਾਲ ਤੋਂ ਪਹਿਲਾਂ ਅਤੇ ਬਾਅਦ ਵਿੱਚ ਉਹ ਵੱਡੇ ਖੁਲਾਸੇ ਵੀ ਕਰਦੇ ਰਹੇ ਨੇ, ਮਾਨ ਸਰਕਾਰ ਤੇ ਸਵਾਲ ਵੀ ਚੁੱਕਦੇ ਰਹੇ ਨੇ ਤੇ ਤੰਜ ਵੀ ਕੱਸਦੇ ਰਹੇ ਨੇ। ਤਾਂ ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ ਪਹਿਲਾਂ ਜਿਹੜੀ ਇਹ ਜਾਂਚ ਦੀ ਪੁੱਛ ਪੜਤਾਲ ਹੈ ਉਹ ADGP Mukhwinder Singh Chhina ਦੀ ਅਗਵਾਈ ਦੇ ਵਿੱਚ ਜਿਹੜੀ SIT ਬਣੀ ਸੀ ਉਹਦੇ ਵੱਲੋਂ ਕੀਤੀ ਜਾਂਦੀ ਸੀ, ਪਰ 31 ਦਸੰਬਰ ਨੂੰ ਉਹਨਾਂ ਦੇ ਸੇਵਾ ਮੁਕਤ ਹੋਣ ਤੋਂ ਬਾਅਦ ਜਿਹੜੀ ਨਵੀਂ ਸਿੱਟ ਬਣਾਈ ਗਈ, ਜਿਸ ਦੀ ਅਗਵਾਈ ਪਟਿਆਲਾ ਦੇ DIG Harcharan Singh Bhullar ਕਰ ਰਹੇ ਨੇ ਅਤੇ ਇਸ ਵਿੱਚ ਪਟਿਆਲਾ ਦੇ SSP Varun Sharma, SP Yogesh Sharma, DSP Jaswinder Singh Tiwana ਤੇ ਨਰੇਸ਼ ਸਿੰਘ, ਮਾਫ ਕਰਨਾ, ਨਰਿੰਦਰ ਸਿੰਘ ਨੇ ਜਿਹੜੇ ਦੇ ਵਿੱਚ ਸ਼ਾਮਲ ਨੇ, ਜਿਹੜੇ ਲਗਾਤਾਰ ਇਸ ਕੇਸ ਦੀ ਪੁੱਛ ਪੜਤਾਲ ਕਰ ਰਹੇ ਨੇ। ਦਰਸ਼ਕਾਂ ਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ bikrammajithia ਦੇ ਉੱਤੇ ਜਿਹੜਾ ਡਰੱਗ ਦਾ ਮਾਮਲਾ ਹੈ ਉਸ ਵਕਤ ਦਰਜ ਹੁੰਦਾ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਅਸਤੀਫਾ ਦਿੰਦੇ ਨੇ। ਉਸ ਤੋਂ ਬਾਅਦ ਚਰਨਜੀਤ ਚੰਨੀ ਨੂੰ ਪੰਜਾਬ ਦਾ CM ਬਣਾ ਦਿੱਤਾ ਜਾਂਦਾ ਹੈ ਤੇ ਉਸ ਦੇ ਵਿੱਚ ਗ੍ਰਹਿ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਬਣਦੇ ਨੇ। ਜਿਸ ਵਕਤ ਇਹ ਕੇਸ ਦਰਜ ਕੀਤਾ ਜਾਂਦਾ ਹੈ, bikrammajithia ਉਸ ਵਕਤ ਜੇਲ੍ਹ ਵੀ ਜਾਂਦੇ ਨੇ। ਕਈ ਮਹੀਨੇ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਹੁੰਦੀ ਹੈ ਸੁਪਰੀਮ ਕੋਰਟ ਤੋਂ, ਜਿਸ ਤੋਂ ਬਾਅਦ bikrammajithia ਨੇ ਜਿਹੜੇ ਬਾਹਰ ਆਉਂਦੇ ਨੇ। ਉਸ ਤੋਂ ਬਾਅਦ ਫਿਰ ਮਾਨ ਸਰਕਾਰ ਬਣਦੀ ਹੈ ਤੇ ਭਗਵੰਤ ਮਾਨ ਦੀ ਅਗਵਾਈ ਵਿੱਚ ਜਿਹੜੀ ਬਣੀ ਸਰਕਾਰ, ਉਸ ਤੋਂ ਬਾਅਦ ਉਹਨਾਂ ਵੱਲੋਂ ਪੁੱਛ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਹੜੀ ਨਵੀਂ SIT ਬਣਾਈ ਜਾਂਦੀ ਹੈ। ਤਾਂ ਮੁਖਵਿੰਦਰ ਸਿੰਘ ਛੀਨਾ ਵੀ ਕਈ ਵਾਰ ਪੁੱਛ ਪੜਤਾਲ ਕਰ ਚੁੱਕੇ ਨੇ bikrammajithia ਤੋਂ ਤੇ ਹੁਣ ਜਿਹੜੀ ਪੁੱਛ ਪੜਤਾਲ ਹੈ ਉਹ ਹਰਚਰਨ ਸਿੰਘ ਭੁੱਲਰ ਡੀਆਈਜੀ ਉਹਨਾਂ ਦੇ ਵੱਲੋਂ ਜਿਹੜੀ ਕੀਤੀ ਜਾਣੀ ਹੈ। ਤਾਂ ਮੁਸ਼ਕਲਾਂ ਜ਼ਰੂਰ ਵਧੀਆਂ ਨੇ, ਕਿਉਂਕਿ ਪਹਿਲਾਂ ਵੀ ਪੁੱਛ ਪੜਤਾਲ ਜੇਕਰ ਕੀਤੀ ਜਾ ਰਹੀ ਹੈ ਤਾਂ ਹੋ ਸਕਦਾ ਹੈ ਕਿ ਜਿਹੜੇ ਤੱਥ ਉਹਨਾਂ ਵੱਲੋਂ ਰੱਖੇ ਜਾਂਦੇ ਹੋਣ, ਜੋ ਸਵਾਲਾਤ ਪੁੱਛੇ ਜਾਂਦੇ ਹੋਣ, ਤਾਂ ਉਹਨਾਂ ਦੇ ਸੰਤੁਸ਼ਟੀ ਪੂਰਵਕ ਜਵਾਬ ਜਿਹੜੇ ਨੇ ਉਹਨਾਂ ਨੂੰ ਨਾ ਮਿਲਦੇ ਹੋਣ, ਜਿਸ ਕਰਕੇ ਬਾਰ-ਬਾਰ ਬਿਕਰਮ ਮਜੀਠੀਆ ਨੂੰ ਜਿਹੜਾ ਤਲਬ ਕੀਤਾ ਜਾ ਰਿਹਾ। ਪਰ ਮਜੀਠੀਆ ਦਾ ਇਹ ਤਰਕ ਹੈ ਕਿ ਸਰਕਾਰ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ, ਉਹਨਾਂ ਨੂੰ ਡਰਾਉਣ ਵਾਸਤੇ ਜਿਹੜਾ ਕਿਤੇ ਨਾ ਕਿਤੇ ਅਜਿਹੇ ਹੱਥਕੰਡੇ ਅਪਣਾ ਰਹੀ ਹੈ। ਪਰ ਸਵਾਲ ਇਹ ਹੈ ਕਿ ਜੇਕਰ ਮਾਮਲਾ ਦਰਜ ਹੋਇਆ ਸੀ ਬਿਕਰਮ ਮਜੀਠੀਆ ਤੇ, ਤਾਂ ਉਹਦੀ ਪੁੱਛ ਪੜਤਾਲ ਹੈ ਉਹ ਨਿਰਪੱਖਤਾ ਦੇ ਨਾਲ ਹੋਣੀ ਚਾਹੀਦੀ ਹੈ ਤੇ ਜਿਸ ਤਰੀਕੇ ਨਾਲ ਹੁਣ ਵੀ ਹੋ ਰਹੀ ਹੈ। ਪਰ ਜਿਹੜੇ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਚਲੋ ਸਿਆਸੀ ਤੌਰ ਦੇ ਉੱਤੇ ਉਹ ਉਹਨਾਂ ਦਾ ਆਪਣੇ ਤੌਰ ਤੇ ਜਿਹੜਾ ਸੰਬੰਧ ਹੋ ਸਕਦਾ ਹੈ ਇਹਨਾਂ ਸਵਾਲਾਂ ਦੇ ਨਾਲ ਜਿਹੜੇ ਉਹਨਾਂ ਦੇ ਵੱਲੋਂ ਚੁੱਕੇ ਜਾਂਦੇ ਨੇ, ਪਰ ਸਵਾਲ ਵੱਡਾ ਇਹ ਹੈ ਕਿ ਜੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤਾਂ ਕੀ ਆਉਣ ਵਾਲੇ ਸਮੇਂ 'ਚ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ, ਕਿਉਂਕਿ ਲੋਕ ਸਭਾ ਚੋਣਾਂ ਵੀ ਹੁਣ ਨਜ਼ਦੀਕ ਆ ਚੁੱਕੀਆਂ ਨੇ ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੀ ਬਿਕਰਮ ਮਜੀਠੀਆ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ? ਇਹ ਐਸਆਈਟੀ ਨੇ ਡਿਸਾਈਡ ਕਰਨਾ ਹੈ, ਜਿਹੜੀ ਕਿ ਉਹਨਾਂ ਦੇ ਵੱਲੋਂ ਸਿੱਟ ਹੈ ਉਹ ਲਗਾਤਾਰ ਪੁੱਛ ਪੜਤਾਲ ਕਰ ਰਹੀ ਹੈ। ਤਾਂ ਦੇਖਣਾ ਹੋਏਗਾ ਕਿ ਹੁਣ 6 ਮਾਰਚ ਨੂੰ ਬਿਕਰਮ ਮਜੀਠੀਆ ਨੇ ਜਿਹੜੇ ਉਹ ਐਸਆਈਟੀ ਦੇ ਅੱਗੇ ਕੀ ਪੇਸ਼ ਹੋਣਗੇ ਅਤੇ ਕੀ ਸਵਾਲ ਉਹਨਾਂ ਤੋਂ ਪੁੱਛੇ ਜਾਂਦੇ ਨੇ ਤੇ ਇਸ ਵਕਤ ਉਹਨਾਂ ਦਾ ਬਿਆਨ ਕੀ ਸਾਹਮਣੇ ਆਉਂਦਾ ਹੈ, ਉਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ nidarpunjabimedia ਨਾਲ। ਧੰਨਵਾਦ।